ਜਿਹੜੇ ਲੋਕ, ਜਿਹੜੇ ਨੌਜਵਾਨ ਐਂ ਕਹਿੰਦੇ ਆ ਨਾ ਵੀ ਅਸੀਂ ਆਪਦੇ ਮਾਂ-ਬਾਪ ਨੂੰ ਐਸ਼ ਕਰਾਉਣੀ ਆ, ਅਸੀਂ ਤਾਂ ਉਹਨਾਂ ਨੂੰ ਸੁੱਖ ਸਹੂਲਤ ਦੇਣੀ ਆ, ਉਹਨਾਂ ਨੂੰ ਕੋਠੀ ਪਾ ਕੇ ਦੇਣੀ ਆ, ਵੱਡੀ ਗੱਡੀ ਲੈ ਕੇ ਦੇਣੀ ਆ ਤੇ ਮੈਟ ਵਿਛਾ ਦਿਆ ਕਰਨਾ ਵੀ ਜਿੱਥੇ ਮੇਰਾ ਮਾਂ-ਬਾਪ ਤੁਰੂਗਾ, ਠੀਕ ਆ। ਤੇ ਉਹ ਇਹ ਝੂਠ ਬੋਲਦੇ ਹੁੰਦੇ ਆ। ਪਤਾ ਕਿਵੇਂ? ਕਿਉਂਕਿ ਵੀ ਇਹ ਸਾਰੀਆਂ ਚੀਜ਼ਾਂ ਲਈ ਚੰਗੀ ਪ੍ਰਾਪਰਟੀ ਦੀ, ਚੰਗੇ ਪੈਸੇ ਦੀ ਜ਼ਰੂਰਤ ਹੁੰਦੀ ਆ, ਜੋ ਕਿ ਉਹਨਾਂ ਨੂੰ ਉਹਨਾਂ ਦੇ ਹੀ ਮਾਂ-ਬਾਪ ਤੋਂ ਮਿਲਿਆ ਹੁੰਦਾ, ਠੀਕ ਹੈ। ਇਹਦਾ ਮਤਲਬ ਇਹ ਬਣਦਾ ਵੀ ਉਹ ਮਾਂ-ਬਾਪ ਹੁੰਦੇ ਜਿਹੜੇ ਆਪਦੀ ਔਲਾਦ ਨੂੰ, ਉਹਨਾਂ ਦੇ ਸ਼ੌਂਕ ਪੂਰੇ ਕਰ ਰਹੇ ਹੁੰਦੇ ਆ। ਤੇ ਫੇਸਬੁੱਕ ਤੇ ਨਾ ਤੁਸੀਂ ਇਹ ਨਾ ਮੁੰਡਿਓ ਜਾਂ ਕੁੜੀਓ ਫੋਟੋ ਪਾਇਆ ਕਰੋ ਵੀ ਮੈਂ ਆਪਦੇ ਮਾਂ-ਬਾਪ ਨੂੰ ਐਸ਼ ਕਰਾ ਰਿਹਾ। ਜਿਹੜੀ ਜ਼ਮੀਨ ਜਾਇਦਾਦ ਉਹਨਾਂ ਨੇ ਸਾਰੀ ਉਮਰ ਸਾਂਭ ਕੇ ਰੱਖੀ ਹੁੰਦੀ ਹੈ ਤੇ ਤੁਸੀਂ ਉਹਨੂੰ ਨਾ ਐਂ ਉਡਾਈ ਜਾਂਦੇ ਹੁੰਦੇ ਹੋ ਉਸ ਵੇਲੇ, ਠੀਕ ਹੈ। ਤੇ ਬਾਹਲੇ ਵੱਡੇ ਵਿਦਵਾਨ ਬਣਨ ਦੀ ਲੋੜ ਨਹੀਂ ਹੁੰਦੀ।